ਅਰਮਾਨ ਟੈਂਟ ਅਤੇ ਕੈਟਰਿੰਗ ਹਾਊਸ, ਨੇੜੇ ਪੰਜਾਬ ਗਰਾਮੀਣ ਬੈਂਕ, ਦੋਰਾਂਗਲਾ ਰੋਡ, ਗੁਰਦਾਸਪੁਰ। ਇੱਥੋਂ ਵਿਆਹ ਸ਼ਾਦੀਆਂ, ਪਾਰਟੀਆਂ ਅਤੇ ਹਰ ਤਰ੍ਹਾਂ ਦੇ ਪ੍ਰੋਗਰਾਮਾਂ ਤੇ ਟੈਂਟ ਅਤੇ ਕੈਟਰਿੰਗ ਦੀ ਬੁਕਿੰਗ ਦਾ ਖਾਸ ਪ੍ਰਬੰਧ ਹੈ ਜੀ। ਜੀ ਹਾਂ, ਇੱਥੇ ਹਲਵਾਈ, ਟੈਂਟ, ਫਲਾਵਰ ਡੈਕੋਰੇਸ਼ਨ, ਜਾਗਰਨ ਪਾਰਟੀ ਆਦਿ ਦਾ ਖਾਸ ਪ੍ਰਬੰਧ ਹੈ। ਜ਼ਿਆਦਾ ਜਾਣਕਾਰੀ ਦੇ ਲਈ ਸੰਪਰਕ ਕਰੋ ਮੋਬਾਈਲ ਨੰਬਰ 82640 63760 ਜੀ, 98157 44104 ਜੀ। ਜੀ ਹਾਂ, ਵਿਆਹ ਸ਼ਾਦੀਆਂ ਅਤੇ ਹਰ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਲਈ ਹਮੇਸ਼ਾ ਯਾਦ ਰੱਖੋ ਅਰਮਾਨ ਟੈਂਟ ਅਤੇ ਕੈਟਰਿੰਗ ਹਾਊਸ, ਨੇੜੇ ਪੰਜਾਬ ਗਰਾਮੀਣ ਬੈਂਕ, ਦੋਰਾਂਗਲਾ ਰੋਡ, ਗੁਰਦਾਸਪੁਰ।